ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਅੱਠ ਅੱਠ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ, ਆਪਾਂ ਡਿਜ਼ਾਈਨ ਬਣਾਈ ਜਾਂਦੇ ਸੀ, ਆਪਾਂ ਇਸੇ ਤੇ ਦੱਸ ਦਿਆਂਗੇ। ਇਹ ਡਿਜ਼ਾਈਨ ਆਪਾਂ ਅੱਠ ਅੱਠ ਕੁੰਡਿਆਂ ਦੇ ਹਿਸਾਬ ਨਾਲ ਬਣਾਉਂਦੇ ਆ ਤੇ ਅੱਠ ਅੱਠ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਚਾਰ ਕੁੰਡੇ ਵੱਧ ਪਾ ਲੈਣੇ ਆ ਤਾਂ ਆਪਣਾ ਡਿਜ਼ਾਈਨ ਬਣ ਕੇ ਸੈੱਟ ਹੋ ਜਾਂਦਾ ਜੀ, ਸੈੱਟ ਆ ਜਾਊਗਾ ਯਾਨੀ ਕਿ ਡਿਜ਼ਾਈਨ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਆਪਣੀ ਉਲਟੀ ਸਿਲਾਈ ਹੈ ਜੀ, ਆਪਾਂ ਉਲਟੀ ਸਿਲਾਈ ਬਣਾਉਂਦੇ ਆ ਇਹ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸੋਹਣਾ ਜਿਹਾ ਕਰ ਦਿਆ ਕਰੋ ਜੀ ਕਮੈਂਟ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਆਪਾਂ ਉਲਟੀ ਸਿਲਾਈ ਬਣਾ ਲੈਂਦੇ ਹਾਂ ਤੇ ਆਪਾਂ ਸਿੱਧੇ ਪਾਸੇ ਡਿਜ਼ਾਈਨ ਕਰਾਂਗੇ ਸਟਾਰਟ। ਤੇ ਆਪਾਂ ਨਾ ਇੰਨਾ ਕੁ ਇਹ ਬਣਾ ਰਹੇ ਸੀ ਥੰਬਨੇਲ, ਤੇ ਮੈਂ ਕਿਹਾ ਚਲੋ ਆਪਾਂ ਇਸੇ ਤੇ ਹੀ ਦੱਸ ਦਿੰਦੇ ਹਾਂ। ਇਹ 'ਤੇ ਵੀ ਆਪਾਂ ਨੂੰ ਹੁਣ ਉਹੀ ਗੱਲ ਸਾਰੀਆਂ ਭੈਣਾਂ ਨੂੰ, ਬੱਚੇ ਬਣਾਉਣ ਵਾਲੇ ਸਭ ਨੂੰ ਹੀ ਸਮਝ ਆ ਹੀ ਜਾਂਦੀ ਹੈ ਜੀ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਇੱਧਰੋਂ ਆਪਾਂ ਇੱਕ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ। ਅੱਗੇ ਆਪਾਂ ਧਾਗਾ ਪਿੱਛੇ ਕੀਤਾ, ਇੱਕ, ਦੋ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਜਿਹੜੇ ਆ ਤਿੰਨ ਕੁੰਡੇ ਆ ਇਹਨਾਂ ਤੋਂ ਆ ਦੋਵਾਂ ਦਾ ਇੱਕ ਇਸ ਤਰ੍ਹਾਂ ਕਰਾਂਗੇ ਜੀ। ਆਹ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਤੇ ਆਹ ਕੁੰਡੇ ਆਪਾਂ ਦੋ ਉਲਟੇ ਬਣਾਉਣੇ ਆ। ਇੱਥੇ ਜੇ ਤੁਸੀਂ ਵਲ ਪਾਉਣਾ ਚਾਹੁੰਦੇ ਵਲ ਪਾ ਲਓ, ਨਹੀਂ ਧਾਗਾ ਪਿੱਛੇ ਹੀ ਰੱਖ ਲਓ। ਇਸ ਤਰ੍ਹਾਂ ਗਲੀ ਜ਼ਿਆਦਾ ਵੱਡੀ ਨਹੀਂ ਹੋਊਗੀ, ਧਾਗਾ ਪਿੱਛੇ ਹੀ ਰੱਖਾਂਗੇ ਆਪਾਂ ਤੇ ਦੋ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ। ਅਗਲੇ ਤਿੰਨ ਕੁੰਡੇ ਜਿਹੜੇ ਇਹਨਾਂ ਤੋਂ ਆਪਾਂ ਆਹ ਤਿੰਨ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਨਾਲ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਆਹ ਸਿਲਾਈ ਆਪਾਂ ਇੱਧਰਲੇ ਪਾਸੇ ਇਸ ਤਰ੍ਹਾਂ ਪਾਉਣੀ ਆ, ਧਾਗਾ ਆਪਾਂ ਪਿੱਛੇ ਰੱਖਾਂਗੇ ਤਾਂ ਆਪਾਂ ਇਸ ਤਰ੍ਹਾਂ ਕੁੰਡਾ ਬਣਾ ਲਾ ਆਪਣਾ। ਇੱਥੇ ਆ ਕੁੰਡਾ ਜਿਹੜਾ ਆਪਾਂ ਇੱਥੇ ਘਟਾਇਆ, ਆਹ ਦੋਵਾਂ ਦਾ ਇੱਕ ਕੀਤਾ, ਇੱਥੇ ਵੱਧ ਗਿਆ। ਪਿੱਛੇ ਵੀ ਇਸੇ ਤਰ੍ਹਾਂ ਹੀ ਆ, ਆਪਾਂ ਜਿਹੜਾ ਆਹ ਕੁੰਡਾ ਘਟਾਇਆ ਇੱਥੇ ਤੇ ਆਹ ਆਪਣਾ ਕੁੰਡਾ ਇੱਥੇ ਵੱਧ ਗਿਆ ਜੀ। ਤੇ ਆਪਾਂ ਇਹ ਤੁਹਾਨੂੰ ਆਹ ਦੱਸਣਾ ਭੁੱਲ ਗਏ ਜੀ, ਆਪਣਾ ਇੱਥੋਂ ਲਿਆ ਦੋ, ਚਾਰ, ਛੇ ਤੇ ਇੱਥੋਂ ਤੱਕ ਆਪਣੇ ਇਹ ਅੱਠ ਕੁੰਡੇ ਹੋ ਗਏ ਡਿਜ਼ਾਈਨ ਦੇ। ਅੱਗੇ ਫੇਰ ਹੋ ਗਏ ਦੋ, ਚਾਰ, ਛੇ ਤੇ ਅੱਠ ਇੱਥੋਂ ਤੱਕ ਹੋ ਗਏ। ਇਸ ਤਰ੍ਹਾਂ ਕਰਕੇ ਇਹ ਅੱਠ ਅੱਠ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡੇ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ। ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ, ਧਾਗਾ ਪਿੱਛੇ ਰੱਖਾਂਗੇ ਤੇ ਹੁਣ ਆਪਾਂ ਦੋ ਕੁੰਡੇ ਉਲਟੇ ਬਣਾਉਣੇ ਆ ਤੇ ਇਹਨਾਂ ਨੂੰ ਇਸ ਤਰ੍ਹਾਂ ਉਲਟੇ ਬਣਾ ਲਵਾਂਗੇ। ਤੇ ਹੁਣ ਆਪਾਂ ਸਿੱਧੀ ਸਿਲਾਈ ਬਣਾ ਕੇ ਉਲਟੀ ਸਾਈਡ ਆ ਗਏ ਆ। ਉਲਟੀ ਸਾਈਡ ਹੁਣ ਆਪਾਂ ਇਹ ਸਾਰੀ ਸਿਲਾਈ ਉਲਟੀ ਬਣਾ ਲੈਣੀ ਹੈ। ਇਹਦੇ 'ਚ ਆਪਾਂ ਦੋ ਕੁੰਡੇ ਜਿਹੜੇ ਬਣਾਉਣੇ ਆ ਸਿੱਧੇ ਪਾਸੇ ਉਲਟੇ, ਉਹ ਵੀ ਆਪਾਂ ਇੱਧਰ ਉਲਟੇ ਬਣਾ ਲੈਣੇ। ਕੋਈ ਕੋਈ ਡਿਜ਼ਾਇਨ ਇਸ ਤਰ੍ਹਾਂ ਦਾ ਹੁੰਦਾ ਸੌਖਾ ਕਿ ਇੱਕ ਸਿਲਾਈ 'ਚ ਜਿੰਨਾ ਵੀ ਡਿਜ਼ਾਇਨ ਹੁੰਦਾ ਬਣ ਜਾਂਦਾ। ਉਲਟੀ ਸਿਲਾਈ ਆਪਾਂ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ ਤਾਂ ਬਹੁਤ ਸੌਖਾ ਹੋ ਜਾਂਦਾ ਹੈ। ਆਪਾਂ ਨੂੰ ਵਾਰੀ ਵਾਰੀ ਧਾਗਾ ਇੱਧਰ ਉੱਧਰ ਨਹੀਂ ਕਰਨਾ ਪੈਂਦਾ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਫਿਰ ਤੋਂ ਆ ਕੇ ਸਿੱਧੇ ਪਾਸੇ ਦੋ ਕੁੰਡੇ ਉਲਟੇ ਬਣਾਵਾਂਗੇ। ਇੱਕ ਕੁੰਡਾ ਤਾਰ ਕੇ ਆਪਾਂ ਦੋ ਕੁੰਡੇ ਉਲਟੇ ਬਣਾਏ। ਪਹਿਲਾਂ ਆਪਾਂ ਬਣਾਏ ਸੀਗੇ ਜੀ ਤਿੰਨ ਕੁੰਡੇ ਸਿੱਧੇ, ਹੁਣ ਆਪਾਂ ਬਣਾਵਾਂਗੇ ਜੀ ਦੋ ਕੁੰਡੇ। ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਆਹ ਵਾਲੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਹੁਣ ਆਪਾਂ ਧਾਗਾ ਆਪਣੇ ਵੱਲ ਕਰ ਲਵਾਂਗੇ ਕਿਉਂਕਿ ਆਹ ਕੁੰਡਾ ਆਪਾਂ ਸਿੱਧਾ ਬਣਾਉਣਾ। ਲਓ ਜੀ, ਆਪਾਂ ਹੁਣ ਆਹ ਵਾਲਾ ਕੁੰਡਾ ਸਿੱਧਾ ਬਣਾਉਣਾ ਤਾਂ ਆਪਾਂ ਧਾਗਾ ਆਪਣੇ ਵੱਲ ਕਰ ਲਿਆ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਇੱਥੇ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਫਿਰ ਤੋਂ ਆਪਾਂ ਸਿੱਧਾ ਬਣਾ ਲਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ। ਇੱਥੇ ਆਪਾਂ ਆਪਣੇ ਆਹ ਛੇ ਕੁੰਡੇ ਪੂਰੇ ਕਰਨੇ ਹੁੰਦੇ ਆ। ਛੇ ਕੁੰਡੇ ਹੋ ਗਏ ਜੀ ਆਪਣੇ, ਤੇ ਦੋ ਆਪਣੇ ਜਿਹੜੇ ਆਪਾਂ ਉਲਟੇ ਬਣਾਉਣੇ ਆ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋਵਾਂ ਦਾ ਇੱਕ, ਇੱਕ ਕੁੰਡਾ ਫਿਰ ਸਿੱਧਾ ਬਣਾ ਲਵਾਂਗੇ, ਵਲ ਪਾ ਕੇ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਉਲਟੀ ਸਿਲਾਈ ਆ ਗਈ ਜੀ ਆਪਣੀ। ਤੇ ਫਿਰ ਤੋਂ ਆਪਾਂ ਇਹ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ ਜੀ, ਦੋ ਕੁੰਡੇ ਬਣਾਵਾਂਗੇ ਜੀ ਉਲਟੇ। ਇੱਥੇ ਆਪਾਂ ਹੁਣ ਇੱਕ ਕੁੰਡਾ ਬਣਾਵਾਂਗੇ ਸਿੱਧਾ, ਆ ਦੋਵਾਂ ਦਾ ਇੱਕ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਇੱਕ ਕੁੰਡਾ ਬਣਾਵਾਂਗੇ ਜਿੱਥੇ ਆਪਾਂ ਸਿੱਧਾ, ਦੋਵਾਂ ਦਾ ਇੱਕ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਸਿੱਧੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀਗੀ, ਫਿਰ ਤੋਂ ਆਪਾਂ ਸਿੱਧੇ ਪਾਸੇ ਆ ਗਏ। ਇੱਕ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਹੁਣ ਆਪਣੇ ਕੋਲ ਦੇਖੋ ਜੀ ਇੱਕ ਕੁੰਡਾ ਬਚਿਆ ਆਹ, ਹੁਣ ਆਪਾਂ ਇੱਥੇ ਇਹਨਾਂ ਦੋਵਾਂ ਦਾ ਇੱਕ ਕਰ ਦਾਂਗੇ। ਨਾਲ ਵਾਲਾ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਦੋ ਕੁੰਡੇ ਉਲਟੇ। ਇੱਥੇ ਫਿਰ ਤੋਂ ਆਪਣੇ ਕੋਲੇ ਇੱਕ ਕੁੰਡਾ ਬਚਿਆ, ਦੋਵਾਂ ਦਾ ਇੱਕ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਵਲ ਪਾ ਕੇ ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋਵਾਂ ਦਾ ਇੱਕ ਕਰਾਂਗੇ, ਇੱਕ ਕੁੰਡਾ ਸਿੱਧਾ, ਵਲ ਪਾ ਕੇ ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਉਲਟੀ ਸਿਲਾਈ ਆਪਾਂ ਫਿਰ ਬਣਾ ਕੇ ਫਿਰ ਮਿਲਦੇ ਹਾਂ ਜੀ। ਤੇ ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਹੋ ਗਿਆ ਤਿਆਰ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਬਣਦਾ ਆਪਣਾ ਡਿਜ਼ਾਈਨ। ਇਹ ਅੱਠ ਸਿਲਾਈਆਂ ਅੱਠ ਸਿਲਾਈਆਂ ਬਣਦੀਆਂ ਜੀ ਇਹ। ਅੱਠ ਅੱਠ ਸਿਲਾਈਆਂ ਆਪਾਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ ਜੀ। ਦੇਖੋ ਜੀ, ਬਹੁਤ ਸੋਹਣਾ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤੇ ਬਹੁਤ ਸੋਹਣਾ ਲੱਗਦਾ ਜੀ ਬਣ ਕੇ। ਇਹ ਸੌਖਾ ਵੀ ਬਹੁਤ ਹੈ, ਜਲਦੀ ਬਹੁਤ ਬਣਦਾ ਜੀ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਅੱਗੇ ਘੰਟੀ ਵਾਲਾ ਬਟਨ ਵੀ ਦਬਾ ਦਿਓ ਤੇ ਚੈਨਲ ਨੂੰ subscribe ਕਰ ਲਿਓ ਜੀ। ਕਿਸੇ ਵੀ ਰੰਗ 'ਚ ਬਣਾਓ, ਬਹੁਤ ਸੋਹਣਾ ਲੱਗਦਾ ਡਿਜ਼ਾਈਨ। ਤੇ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ।
ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।